Global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਪ੍ਰੋਗਰਾਮ ਕਲੀਅਰ ਕੱਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਔਰ ਅੱਜ ਗੱਲਬਾਤ ਕਰਾਂਗੇ ਕਲੀਅਰ ਕੱਟ ਕਿਸਾਨਾਂ ਦੇ ਨਾਲ ਕਿ ਕਿਉਂ ਬਾਰ-ਬਾਰ ਕਿਸਾਨ ਮਜਬੂਰ ਹੁੰਦੇ ਨੇ ਧਰਨਿਆਂ ਦੇ ਲਈ, ਪ੍ਰਦਰਸ਼ਨਾਂ ਦੇ ਲਈ ਔਰ ਸਰਕਾਰਾਂ ਦੇ ਵਿਰੁੱਧ ਜਾਣਾ ਪੈਂਦਾ ਆ। ਲੇਕਿਨ ਇਸ ਵਕਤ ਸਭ ਤੋਂ ਵੱਡੀ ਗੱਲ ਇਹ ਵੀ ਆਂਦੀ ਹੈ, ਜਿਸ ਵਕਤ ਅਸੀਂ ਪਹਿਲਾਂ ਗੱਲ ਕਰਦੇ ਸੀ, ਇੱਕ ਧਰਨਾ ਲਗਾਇਆ ਗਿਆ ਸੀ, ਵਿਸ਼ਾਲ ਧਰਨਾ ਇੱਕ, ਜਿਹਨੂੰ ਅਸੀਂ ਸਭ ਜਾਣਦੇ ਹਾਂ, ਸਭ ਨੇ ਵਿਟਨੈਸ ਕੀਤਾ, ਜੋ ਸੀ ਸਿੰਘੂ ਬਾਰਡਰ ਤੇ, ਟਿੱਕਰੀ ਬਾਰਡਰ ਤੇ, ਗਾਜ਼ੀਪੁਰ ਬਾਰਡਰ ਤੇ, ਔਰ ਉਹ ਸੀ ਤਿੰਨ ਖੇਤੀ ਕਾਨੂੰਨਾਂ ਦੇ ਵਿਰੋਧ ਦੇ ਵਿੱਚ। ਉਹ ਹਾਲੇ ਪੂਰਨ ਤੌਰ ਤੇ ਸਾਰੇ ਮੰਨਦੇ ਨੇ ਕਿ ਜਿੱਤਿਆ ਨਹੀਂ ਗਿਆ, ਲੇਕਿਨ ਉਹੀ ਮੰਗਾਂ ਜਿਹੜੀਆਂ ਵਿੱਚ ਬਕਾਇਆ ਰਹਿ ਗਈਆਂ, ਉਹਨਾਂ ਨੂੰ ਮਨਾਉਣ ਦੇ ਲਈ ਜਿਹੜੀ ਐਸਕੇਐਮ ਗੈਰ ਰਾਜਨੀਤਿਕ ਹੈ, ਉਹਨਾਂ ਨੇ ਕਿਹਾ ਕਿ 13 ਫਰਵਰੀ ਨੂੰ ਮੁੜ ਤੋਂ ਜਾਣਗੇ ਸਿੰਘੂ ਬਾਰਡਰ ਤੇ, ਦਿੱਲੀ ਤੱਕ ਕੂਚ ਕੀਤੀ ਜਾਏਗੀ, ਉੱਥੇ ਜਾ ਕੇ ਮੁੜ ਤੋਂ ਧਰਨਾ ਲਗਾਇਆ ਜਾਏਗਾ। ਇਸ ਵਕਤ ਸਾਡੇ ਨਾਲ ਜਿਹੜੇ ਕਿਸਾਨਾਂ ਦੇ ਸੀਨੀਅਰ ਲੀਡਰ ਨੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਡੱਲੇਵਾਲ ਸਾਹਿਬ, ਬਹੁਤ ਬਹੁਤ ਸਵਾਗਤ ਪ੍ਰੋਗਰਾਮ 'ਚ।
ਸਤਿ ਸ੍ਰੀ ਅਕਾਲ ਬੇਟਾ, ਧੰਨਵਾਦ।
ਸਰ, ਸ਼ੁਰੂਆਤ ਇੱਥੋਂ ਹੀ ਕਰਦੇ ਹਾਂ ਕਿ ਆਪਾਂ 13 ਫਰਵਰੀ ਨੂੰ ਤੁਸੀਂ ਕਿਹਾ ਕਿ ਦੁਬਾਰਾ ਤੋਂ ਦਿੱਲੀ ਕੂਚ ਕਰਾਂਗੇ। ਕੀ ਲੋੜ ਪੈ ਗਈ ਕਿ ਬਾਰ-ਬਾਰ ਆਪਾਂ ਨੂੰ ਉੱਥੇ ਕੂਚ ਕਰਨੀ ਪੈ ਰਹੀ ਹੈ? ਕਿਉਂ ਕਿਸਾਨਾਂ ਨੂੰ ਇੰਨਾ ਮਜਬੂਰ ਹੋਣਾ ਪੈਂਦਾ ਹੈ ਕਿ ਆਪਣਾ ਪਹਿਲਾਂ ਤਾਂ ਖੇਤ ਛੱਡੇ, ਪਿੰਡ ਛੱਡੇ, ਆਪਣਾ ਪੰਜਾਬ ਛੱਡੇ ਔਰ ਬਾਹਰ ਜਾ ਕੇ ਧਰਨੇ ਲਾ?
ਸਭ ਤੋਂ ਪਹਿਲੀ ਗੱਲ ਤਾਂ ਇਹਨੂੰ ਸਮਝਣ ਦੀ ਲੋੜ ਹੈ ਕਿ ਇਹ ਹਾਲਾਤ ਬਣਦੇ ਕਿਉਂ ਨੇ। ਹਿੰਦੁਸਤਾਨ ਸਰਕਾਰ ਨੇ 1994 ਦੇ ਵਿੱਚ ਇੱਕ ਕੰਟਰੈਕਟ ਸਾਈਨ ਕੀਤਾ ਜਿਹਨੂੰ ਗੈਟ ਕਿਹਾ ਜਾਂਦਾ ਸੀ। ਸਾਲ ਬਾਅਦ ਉਹਦਾ ਨਾਮ ਮਤਲਬ ਤਬਦੀਲ ਹੋ ਕੇ ਉਹ WTO 'ਚ ਪੈ ਗਿਆ। ਔਰ ਉਹਦੇ ਵਿੱਚ ਜਿਹੜੀਆਂ ਸ਼ਰਤਾਂ ਸੀ, ਉਹਦੇ ਵਿੱਚ ਜੋ ਕੁਝ ਮਤਲਬ ਤਜਵੀਜ਼ਾਂ ਲੈ ਕੇ ਆਂਦੀਆਂ, ਉਹ ਤਜਵੀਜ਼ਾਂ ਹੀ ਅਜਿਹੀਆਂ ਤਜਵੀਜ਼ਾਂ ਨੇ ਜਿਹੜੀਆਂ ਸਾਡੇ ਕਿਸਾਨਾਂ ਨੂੰ ਖਤਮ ਕਰਨ ਵਾਲੀਆਂ ਨੇ ਔਰ ਮਜ਼ਦੂਰਾਂ ਦੇ ਵਿੱਚ ਕਿਸਾਨ ਨੂੰ ਕਨਵਰਟ ਕਰਨਾ ਹੈ। ਔਰ ਇਹ ਸਾਰੀ ਦੀ ਸਾਰੀ ਜਿਹੜੀ ਜ਼ਮੀਨ ਜਾਇਦਾਦ ਹੈ, ਪ੍ਰਾਪਰਟੀ ਹੈ ਜਾਂ ਨੈਸ਼ਨਲ ਪ੍ਰਾਪਰਟੀ ਜਿੰਨੀ ਵੀ ਹੈ ਜਾਂ ਕੁਦਰਤੀ ਸਾਧਨ ਜਿੰਨੇ ਵੀ ਨੇ, ਉਹ ਸਾਰੇ ਦੇ ਸਾਰੇ ਕਾਰਪੋਰੇਟ ਲੋਕਾਂ ਦੇ ਕੁਝ ਬੰਦਿਆਂ ਦੇ ਹੱਥਾਂ ਦੇ ਵਿੱਚ ਦੇਣ ਦੀ ਕੋਸ਼ਿਸ਼ ਹੈ। ਪਿਛਲੇ ਦਿਨਾਂ ਦੇ ਵਿੱਚ ਇੱਕ ਖਬਰ ਸ਼ਾਇਦ ਤੁਸੀਂ ਸੁਣੀ ਹੋਵੇ, ਪੜ੍ਹੀ ਹੋਵੇ, ਇੱਕ ਹਿੰਦੀ ਅਖਬਾਰ ਦੀ ਖਬਰ ਛਪੀ ਹੈ ਵਰਲਡ ਬੈਂਕ ਦੇ ਹਵਾਲੇ ਤੋਂ। ਵਰਲਡ ਬੈਂਕ ਨੇ ਬੜਾ ਕਲੀਅਰ ਕਰਤਾ ਉਹਦੇ ਵਿੱਚ ਕਿ ਸਾਨੂੰ ਇੰਡੀਆ ਦੇ ਅੰਦਰ ਫਾਰਮਰ ਨਹੀਂ ਚਾਹੀਦਾ, ਸਾਨੂੰ ਇੱਥੇ ਲੇਬਰ ਚਾਹੀਦੀ ਹੈ।
ਅੱਛਾ।
ਔਰ ਇਹ ਜਿਹੜੇ ਕਿਸਾਨ ਨੇ, ਛੋਟਾ ਫਾਰਮਰ ਹੈ, ਮਾਰਜਨ ਫਾਰਮਰ ਨੇ, ਔਰ ਇਹ ਜਿਹੜੇ ਮਾਰਜਨਲ ਫਾਰਮਰ ਨੇ, ਇਹ ਸਾਡੇ ਕੋਲੋਂ ਬੜੇ ਲਾਭ ਲੈਣਾ ਚਾਹੁੰਦੇ ਨੇ ਛੋਟੀਆਂ ਛੋਟੀਆਂ ਸਬਸਿਡੀਆਂ ਦੇ ਥਰੂ। ਔਰ ਇਹਦੇ ਨੂੰ ਬਦਲ ਕੇ ਕਿਉਂ ਨਾ ਇੱਥੇ ਮਤਲਬ ਵੱਡੇ ਸਮੂਹ ਬਣਾ ਕੇ, ਕਲਸਟਰ ਬਣਾ ਕੇ, ਵੱਡੇ ਫਾਰਮ ਤਿਆਰ ਕਰਕੇ ਔਰ ਅਮੀਰ ਘਰਾਣੇ ਕੁਝ ਬੰਦਿਆਂ ਦੇ ਕੋਲੋਂ ਖੇਤੀ ਕਰਵਾਈ ਜਾਏ। ਔਰ ਉਹ ਜਿਹੜਾ ਹੁਣ ਚੀਜ਼ ਉਹਨਾਂ ਨੇ ਉਹ ਇਹ ਹੈ ਵਰਲਡ ਬੈਂਕ ਦਾ ਸੁਨੇਹਾ।
ਇੰਡੀਆ ਦੇ ਬਾਰੇ 'ਚ।
ਸਰ, ਮੈਨੂੰ ਇੱਕ ਚੀਜ਼ ਦੱਸੋ ਤੁਸੀਂ ਕਿ ਜਿਸ ਵਕਤ ਇਹ ਸੁਨੇਹਾ ਵਰਲਡ ਬੈਂਕ ਦੇ ਰਿਹਾ ਆ ਜਾਂ ਇਦਾਂ ਦੀਆਂ ਚੀਜ਼ਾਂ ਜਿਸ ਵਕਤ ਬਾਹਰ ਆਉਂਦੀਆਂ ਨੇ, ਦੋਹਰੀ ਰਾਜਨੀਤੀ, ਦੋਹਰੇ ਚਿਹਰੇ ਨਹੀਂ ਨਜ਼ਰ ਆਉਂਦੇ? ਜਿਸ ਵਕਤ ਹਰੀ ਕ੍ਰਾਂਤੀ ਦੀ ਲੋੜ ਸੀ, ਕਿਸਾਨਾਂ ਦੇ ਸਿਰ ਤੇ ਭਾਰ ਪਾਓ, ਕਿਸਾਨ ਸਾਨੂੰ ਸਭ ਕੁਝ ਕਰਕੇ ਦੇਣਗੇ, ਪੰਜਾਬ ਦੇ ਸਿਰ ਤੇ ਭਾਰ ਪਾਓ, ਪੰਜਾਬ ਸਾਨੂੰ ਦੇਗਾ, ਸਾਨੂੰ ਹਰੀ ਕ੍ਰਾਂਤੀ ਦੀ ਲੋੜ ਹੈ, ਸਾਰਿਆਂ ਦਾ ਢਿੱਡ ਭਰਨਾ ਹੈ, ਪੰਜਾਬ ਕਰਕੇ ਦੇਗਾ। ਲੇਕਿਨ ਜਿਸ ਵਕਤ ਉਹਨਾਂ ਨੂੰ ਸਬਸਿਡੀ ਦੇਣੀ ਹੁੰਦੀ ਹੈ, ਜਿਸ ਵਕਤ ਉਹਨਾਂ ਨੂੰ MSP ਦੇਣੀ ਹੁੰਦੀ ਹੈ, ਤੇ ਦੋਹਰੇ ਮਾਪਦੰਡ ਸਾਹਮਣੇ ਆਉਂਦੇ ਨੇ।
ਦੇਖੋ, ਜਦੋਂ ਹਰੀ ਕ੍ਰਾਂਤੀ ਸਮੇਂ ਦੇ ਮੁਤਾਬਕ ਲੋੜ ਸੀ ਨਾ, ਉਸ ਵੇਲੇ ਅਨਾਜ ਦੀ ਪੂਰਤੀ ਨਹੀਂ ਸੀ ਹੋ ਰਹੀ ਇੱਥੋਂ ਦੀ ਪਾਪੂਲੇਸ਼ਨ ਦੇ ਲਈ। ਉਸ ਵੇਲੇ ਗ੍ਰੀਨ ਰੈਵੋਲੂਸ਼ਨ ਲੈ ਕੇ ਆਂਦਾ। ਗ੍ਰੀਨ ਰੈਵੋਲੂਸ਼ਨ ਨੇ ਹੀ ਕਿਸਾਨ ਨੂੰ ਇਹਨਾਂ ਜਿੱਥੇ ਹੁਣ ਕਿਸਾਨ ਫਸਿਆ ਖੜਾ ਹੈ, ਇਸ ਥਾਂ ਦੇ ਉੱਤੇ ਕਿਸਾਨ ਨੂੰ ਫਸਾਉਣ ਵਾਲਾ ਹੀ ਗ੍ਰੀਨ ਰੈਵੋਲੂਸ਼ਨ ਹੈ। ਉਹਦੇ ਨਾਲ ਕਿਸਾਨਾਂ ਦੇ ਲਾਗਤ ਖਰਚੇ ਵਧੇ ਔਰ ਉਹਨੂੰ ਉਹਦੀ ਜਿਹੜੀ ਫਸਲ ਦਾ ਰੇਟ ਸੀ ਉਹ ਉਹਦੇ ਮੁਤਾਬਕ ਨਾ ਵਧਿਆ। ਲਗਾਤਾਰ ਉਹਦਾ ਡਿਫਰੈਂਸ ਇੰਨਾ ਬਣ ਗਿਆ ਕਿ ਜਿਹੜੀਆਂ ਕਿਸਾਨ ਨੂੰ ਚੀਜ਼ਾਂ ਦੀ ਲੋੜ ਸੀ ਉਹ 100 ਤੋਂ ਲੈ ਕੇ 150, 250 ਗੁਣਾ ਤੱਕ ਵਧ ਗਈਆਂ, ਔਰ ਜਿਹੜਾ ਫਾਰਮਰ ਦੇ ਉਤਪਾਦ ਸੀਗੇ, ਉਤਪਾਦਨ ਕੀਤਾ ਅਨਾਜ ਸੀ, ਉਹਦੇ ਕੀਮਤ ਮਸਾਂ ਮਤਲਬ ਮਾਤਰ 26%, 26 ਗੁਣਾ ਵਧੀ। ਹੁਣ ਜੇ 26 ਗੁਣਾ ਵਧਿਆ ਤੇ ਇੱਕ ਪਾਸੇ 250 ਗੁਣਾ ਵਧਿਆ ਪਿਆ ਹੈ, ਉਹਨਾਂ ਦਾ ਤਾਲਮੇਲ ਤਾਂ ਨਹੀਂ ਬੈਠੇਗਾ।
ਬਿਲਕੁਲ।
ਔਰ ਉਹਦੇ ਨਾਲ ਉਹ ਇੱਕ ਸਾਜ਼ਿਸ਼ ਸੀ ਲੋਕਾਂ ਦੇ ਨਾਲ, ਕਿਸਾਨਾਂ ਦੇ ਨਾਲ ਇੱਕ ਸਾਜ਼ਿਸ਼ ਰਚੀ ਗਈ ਕਿ ਕਿਸਾਨਾਂ ਤੋਂ ਜ਼ਮੀਨ ਲੈਣੀ ਹੈ, ਜ਼ਮੀਨ ਲੈਣੀ ਹੈ ਤੇ ਇਹਨੂੰ ਕਰਜ਼ਾਈ ਕਰਨਾ ਜ਼ਰੂਰੀ ਹੈ ਨਾ। ਕਰਜ਼ਾ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਕਿਸਾਨ ਦੇ ਕੋਲੋਂ ਜ਼ਮੀਨ ਬੜੀ ਆਰਾਮ ਨਾਲ ਲੈ ਦਿੰਦਾ ਹੈ।
ਬਿਲਕੁਲ।
ਨਹੀਂ ਤਾਂ ਕਿਸਾਨ ਦਾ ਜ਼ਮੀਨ ਨਾਲ ਇੰਨਾ ਲਗਾਅ ਹੈ, ਆਪਦੇ ਸਕੇ ਭਰਾ ਤੋਂ ਜੇ ਵੱਟ ਨੂੰ ਛੇੜਛਾੜ ਹੋ ਜੇ, ਉਹਦੇ ਨਾਲ ਲੜਾਈ ਵਿੱਢ ਲੈਂਦਾ ਹੈ, ਉਹਦਾ ਸਿਰ ਪਾੜ ਦਿੰਦਾ ਹੈ। ਲੇਕਿਨ ਜਦੋਂ ਕਰਜ਼ਾ ਸਿਰ ਚੜ੍ਹ ਜਾਂਦਾ ਹੈ ਤੇ ਉਹੀ ਜ਼ਮੀਨ ਵੇਚਣ ਲਈ ਤੁਰਿਆ ਫਿਰਦਾ, ਆਪਾਂ ਗਾਹਕ ਭਾਲਦਾ ਫਿਰਦਾ। ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਇਹਨੂੰ ਕਰਜ਼ਾਈ ਕਰਕੇ ਹੀ ਜ਼ਮੀਨ ਲਈ ਜਾ ਸਕਦੀ ਹੈ, ਔਰ ਕਰਜ਼ਾਈ ਕਰਨ ਦੇ ਲਈ ਇਹਦੀ ਜਿਨਸਾਂ ਦਾ ਰੇਟ ਆ ਜਿਹੜਾ ਉਹ ਸਿਰਫ 26 ਗੁਣਾ ਵਧਾਇਆ ਗਿਆ, ਔਰ ਦੂਸਰੇ ਪਾਸੋਂ ਜਿਹੜੀਆਂ ਇਹਨੂੰ ਇਨਪੁਟਸ ਪਾਉਣੀਆਂ ਪੈਂਦੀਆਂ ਸੀ ਉਹ 150 ਤੋਂ ਲੈ ਕੇ 250 ਗੁਣਾ ਰੇਟ ਵੱਧ ਗਏ। ਉਹ ਜਿਹੜਾ ਡਿਫਰੈਂਸ ਆਇਆ ਉਹ ਲਗਾਤਾਰ ਕਿਸਾਨ ਨੂੰ ਘਾਟਾ ਪਾਉਣ ਲੱਗਾ, ਔਰ ਘਾਟੇ ਦੇ ਵਿੱਚ ਕਿਸਾਨ ਫਸਦਾ ਫਸਦਾ ਅੱਜ ਕਰਜ਼ੇ ਦੇ ਮੱਕੜ ਜਾਲ 'ਚ ਫਸਿਆ ਪਿਆ।
ਮਤਲਬ ਬੇਸਿਕਲੀ ਇਹ ਕੀਤਾ ਜਾ ਰਿਹਾ ਕਿ ਇਹ ਇੱਕ ਇੰਬੈਲੈਂਸ ਕ੍ਰੀਏਟ ਕੀਤਾ ਜਾ ਰਿਹਾ ਆ ਕਿ ਕਿਸਾਨ ਜਿਹੜਾ ਪਰੇਸ਼ਾਨ ਹੋਵੇ, ਉਸ ਤੋਂ ਪਰੇਸ਼ਾਨੀ ਨੂੰ ਸਾਹਮਣਾ ਨਾ ਕਰ ਪਾਏ ਤੇ ਫਿਰ ਉਹ ਕਾਰਪੋਰੇਟ ਘਰਾਣਿਆਂ ਦੇ ਜਾਲ ਦੇ ਵਿੱਚ ਫਸਦਾ ਜਾਵੇ। ਬੇਸਿਕਲੀ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ। ਲੇਕਿਨ ਇਹ ਜਿਹੜਾ 13 ਤਰੀਕ ਦਾ, ਜਿਹੜਾ 13 ਫਰਵਰੀ ਦਾ ਧਰਨਾ ਹੈ ਜਿਹੜਾ ਤੁਸੀਂ ਲੈ ਕੇ ਚੱਲੇ ਹੋ, ਕੂਚ ਕਰਨੀ ਹੈ ਦਿੱਲੀ ਵੱਲ ਨੂੰ, ਮੇਨ ਮੰਗਾਂ, ਮੇਨ ਮੁੱਦੇ ਕੀ ਰਹਿਣਗੇ ਇਸ ਧਰਨੇ ਤੇ?
ਹਾਂ, ਸਭ ਤੋਂ ਵੱਡਾ ਸਾਡਾ ਮੁੱਦਾ ਇਹਦੇ 'ਚ ਇਹ ਹੈ ਕਿ ਜਿਹੜਾ ਉਹ ਸਮਝੌਤਾ ਹੈ ਜਿਹਦੇ ਤਹਿਤ ਸਾਡੇ ਨਾਲ ਇਹ ਕੁਝ ਕੀਤਾ ਜਾ ਰਿਹਾ, ਸਭ ਤੋਂ ਪਹਿਲਾਂ ਤਾਂ ਭਾਰਤ ਉਹਦੇ ਚੋਂ ਬਾਹਰ ਆਵੇ, WTO ਚੋਂ ਭਾਰਤ ਬਾਹਰ ਆਵੇ, ਪਹਿਲੀ ਗੱਲ।
ਜੀ, ਓਕੇ।
ਦੂਜੇ ਨੰਬਰ ਦੇ ਉੱਤੇ ਕਿ ਜਿਹੜਾ ਸਾਡੇ ਨਾਲ ਕਮਿਟਮੈਂਟ ਕੀਤੀ ਸਰਕਾਰ ਨੇ ਕਿ MSP ਦੀ ਗਰੰਟੀ ਦਾ ਕਾਨੂੰਨ ਦੇਵਾਂਗੇ, ਡਾਕਟਰ ਸਵਾਮੀਨਾਥਨ ਦਾ ਫਾਰਮੂਲੇ ਅਨੁਸਾਰ ਫਸਲ ਦਾ ਭਾਅ ਦੇਵਾਂਗੇ, ਉਹ ਲਾਗੂ ਕਰੇ ਸਰਕਾਰ। ਕਿਹਾ ਸਰਕਾਰ ਨੇ ਚੋਣਾਂ ਦੇ ਦੌਰਾਨ ਕਿ ਅਸੀਂ ਕਰਜ਼ ਮੁਕਤੀ ਕਰਾਂਗੇ ਕਿਸਾਨਾਂ ਦੀ, ਕਰੇ ਸਰਕਾਰ ਉੱਤੇ। ਔਰ ਇਦੋਂ ਵੀ ਗਾਹਾਂ ਸਰਕਾਰ ਨੇ ਸਾਡੇ ਨਾਲ ਜਦੋਂ ਆਪਣਾ ਅੰਦੋਲਨ ਸਸਪੈਂਡ ਕਰਾਇਆ, ਉਦੋਂ ਕਿਹਾ ਸੀ ਵੀ ਜਿੰਨੇ ਕੇਸ ਪਏ ਨੇ ਕਿਸਾਨਾਂ ਦੇ ਉੱਤੇ, ਸਾਰੇ ਵਾਪਸ ਲਵਾਂਗੇ ਅਸੀਂ। ਔਰ ਅੱਜ ਕਿਸਾਨ ਵਿਚਾਰੇ ਦਿੱਲੀ ਦੇ ਵਿੱਚ ਜਿਹੜੇ ਕੇਸ ਨੇ, ਉਹਨਾਂ ਦੀ ਖਾਤਰ ਰੁਲਦੇ ਫਿਰਦੇ, ਤਰੀਕਾਂ ਭੁਗਤਦੇ ਫਿਰਦੇ ਆ। ਨਾਲ ਇਹ ਵਾਅਦਾ ਸੀਗਾ ਕਿ ਲਖੀਮਪੁਰ ਖੀਰੀ ਦੇ ਜਿਹੜੇ ਸ਼ਹੀਦ ਹੋਏ ਕਿਸਾਨ ਤੇ ਇੱਕ ਪੱਤਰਕਾਰ ਮਾਰਿਆ ਗਿਆ, ਉਹਨਾਂ ਨੂੰ ਇਨਸਾਫ ਦੇਵਾਂਗੇ ਅਸੀਂ, ਲੇਕਿਨ ਅੱਜ ਤੱਕ ਨਹੀਂ ਮਿਲਿਆ ਉਹਨਾਂ ਨੂੰ ਇਨਸਾਫ। ਉਦੋਂ ਸਗੋਂ ਵਧਮਾ ਵਾਰ ਇਹ ਕਰਤਾ, ਜਿਹੜੀ ਮੈਂ ਤੁਹਾਨੂੰ ਪਹਿਲਾਂ ਹੀ ਗੱਲ ਦੱਸੀ ਹੈ ਕਿ ਕਰਜ਼ਾ ਕਿਵੇਂ ਸਿਰ ਚੜਾਉਣਾ ਹੈ, ਉਹਦੇ ਲਈ ਇੱਕ ਨਵਾਂ ਵਾਰ ਇਹ ਕਰਤਾ ਕਿ ਜਿਹੜੀ ਬਾਹਰ ਤੋਂ ਖੇਤੀ ਪ੍ਰੋਡਕਟ ਆਉਂਦੇ ਸੀ ਜਾਂ ਡੇਅਰੀ ਪ੍ਰੋਡਕਟ ਆਉਂਦੇ ਸੀ ਜਾਂ ਪੋਲਟਰੀ ਪ੍ਰੋਡਕਟ ਆਉਂਦੇ ਸੀ, ਉਹਨਾਂ ਤੋਂ ਇੰਪੋਰਟ ਡਿਊਟੀ ਜਿਹੜੀ ਲੱਗ ਰਹੀ ਸੀ, ਜਿਵੇਂ ਕਣਕ ਤੋਂ 40% ਇੰਪੋਰਟ ਡਿਊਟੀ ਸੀ, ਉਹ ਖਤਮ ਕਰਨ ਦੀ ਗੱਲ ਕਰ ਲਈ। ਹੁਣ ਉਹ ਜੇ 40% ਇੰਪੋਰਟ ਡਿਊਟੀ ਖਤਮ ਹੋਣਾ ਤਾਂ ਬਾਹਰਲੀ ਕਣਕ ਦਾ ਰੇਟ 40% ਡਿੱਗੇਗਾ। ਜਦੋਂ ਬਾਹਰਲੀ ਕਣਕ ਇੱਥੇ 40% ਰੇਟ ਡਿੱਗ ਕੇ ਡੰਪ ਹੋਈ, ਤਾਂ ਭਾਰਤ ਦੇ ਕਿਸਾਨ ਦੀ ਕਣਕ ਆ ਜਿਹੜੀ ਉਹ ਰੁਲੇਗੀ। ਉਹ ਰੁਲੇਗੀ ਤਾਂ ਕਿਸਾਨ ਦੀ ਆਰਥਿਕਤਾ ਡਿੱਗੇਗੀ, ਆਰਥਿਕਤਾ ਡਿੱਗੇਗੀ ਤਾਂ ਫਿਰ ਮਜਬੂਰੀ ਬਸ ਜ਼ਮੀਨ ਦੇਣ ਲਈ ਮਜਬੂਰ ਹੋਏਗਾ। ਸੋ ਇਹ ਜਿਹੜੀਆਂ WTO ਦੀਆਂ ਨੀਤੀਆਂ ਨੇ, ਉਹਦੇ ਅਸਰ ਦੇ ਤਹਿਤ ਸਾਰੀਆਂ ਸਰਕਾਰਾਂ ਕੰਮ ਕਰ ਰਹੀਆਂ ਨੇ, ਜਿਨ੍ਹਾਂ ਨੇ ਕਿਸਾਨ ਨੂੰ ਬਿਲਕੁਲ ਹਾਸ਼ੀਏ ਤੇ ਲੈ ਗਈਆਂ, ਬਿਲਕੁਲ ਸੈਂਟਰ ਦੇ ਵਿੱਚ ਕਾਰਪੋਰੇਟ ਧਿਰਾਂ ਲੈ ਆਂਦੀਆਂ ਔਰ ਜਦੋਂ ਜੋ ਵੀ ਫਾਇਦਾ ਦੇਣਾ ਹੈ ਉਹ ਕਾਰਪੋਰੇਟ ਨੂੰ ਦਿੱਤਾ ਜਾ ਰਿਹਾ।
ਮੈਂ ਨਾ ਸਰ ਇੱਥੇ ਇੱਕ ਚੀਜ਼, ਕੁਝ ਦਿਨ ਪਹਿਲਾਂ ਮੈਂ ਲੋਕਾਂ ਦੇ ਨਾਲ ਵਿਚਰ ਕੇ ਨਾ ਗੱਲ ਕਰ ਰਹੀ ਸੀਗੀ, ਲੋਕਾਂ ਨੂੰ ਮੈਂ ਨਾ ਪੰਜਾਬ ਦੀਆਂ ਫਸਲਾਂ ਜਿਹੜੀਆਂ, ਕਿਉਂਕਿ ਆਪਾਂ ਦੋ ਫਸਲਾਂ ਦੇ ਵਿੱਚ ਫਸ ਗਏ, ਮੈਂ ਉਹਦੇ ਵਿੱਚ ਨਾ ਅਸੀਂ ਕਣਕ ਦੀ ਗੱਲ ਕਰ ਰਹੇ ਸੀਗੇ, ਮੱਕੀ ਦੀ ਗੱਲ ਕਰ ਰਹੇ ਸੀ। ਕਣਕ ਦੇ ਵੱਲੋਂ ਨਾ ਲੋਕ ਬੜੇ ਪਰੇਸ਼ਾਨ ਹੋ ਜਾਂਦੇ ਨੇ, ਕਹਿੰਦੇ ਕਿ ਜਿਹੜਾ ਆਪਾਂ ਇੱਥੇ ਆਟਾ ਸਾਨੂੰ ਮਿਲਦਾ, ਪੰਜਾਬ ਦੇ ਵਿੱਚ ਆਉਂਦਾ ਆ, ਕਹਿੰਦੇ ਉਹ ਚੰਗਾ ਨਹੀਂ ਹੁੰਦਾ, ਉਹ ਆਟਾ ਵਧੀਆ ਨਹੀਂ ਨਿਕਲ ਕੇ ਆਉਂਦਾ। ਕਹਿੰਦੇ ਆਪਾਂ MP ਤੋਂ ਜਿਹੜਾ ਆਟਾ ਆਉਂਦਾ ਉਹ ਵਧੀਆ ਆਉਂਦਾ, ਕਹਿੰਦੇ ਇੱਥੇ ਦਵਾਈਆਂ ਬਹੁਤ ਨੇ, ਬਹੁਤ ਸਾਰੀ ਚੀਜ਼ਾਂ ਛਿੜਕੀਆਂ ਜਾਂਦੀਆਂ ਨੇ, MP ਦਾ ਆਟਾ ਕਹਿੰਦੇ ਬਹੁਤ ਪਿਓਰ ਹੈਗਾ ਆ।
ਫਿਰ ਉਹ ਉੱਥੇ ਫਿਰ ਆ ਗਈ ਨਾ ਗੱਲ, ਸਾਡਾ ਪੰਜਾਬ ਦਾ ਕਿਸਾਨ ਜਾਂ ਹਰਿਆਣੇ ਦਾ ਕਿਸਾਨ ਇਹ ਬਿਲਕੁਲ ਪੈਸਟੀਸਾਈਡ ਨਹੀਂ ਸੀ ਵਰਤਦਾ, ਬਿਲਕੁਲ ਕਿਸੇ ਤਰ੍ਹਾਂ ਦਾ ਫਰਟੀਲਾਈਜ਼ਰ ਨਹੀਂ ਸੀ ਵਰਤਦਾ, ਜਾਣਦੇ ਹੀ ਨਹੀਂ ਸੀ। ਔਰ ਸਰਕਾਰ ਨੇ ਖੁਦ ਲਿਜਾ ਕੇ ਇਹ ਕਹਿ ਕਹਿ ਕੇ ਕਿ ਫ੍ਰੀ ਆਫ ਕਾਸਟ ਆ, ਥੋੜ੍ਹਾ ਜਿਹਾ ਪਾ ਕੇ ਵੇਖੋ, ਕਿਸਾਨਾਂ ਤੋਂ ਪਵਾਇਆ ਗਿਆ ਔਰ ਉਹ ਥੋੜ੍ਹੇ ਜਿਹੇ ਥਾਂ 'ਚ ਪਾਇਆ, ਉਹਦੀ ਉਪਜ ਚੰਗੀ ਲੱਗੀ, ਉਹਦੇ ਲਾਲਚ ਜਾਗਿਆ, ਉਹਨੇ ਹੋਰ ਅਗਲੀ ਵਾਰ ਨੂੰ ਹੋਰ ਰਕਬਾ ਵਧਾ ਲਿਆ, ਉਸ ਤੋਂ ਅਗਲੀ ਵਾਰ ਨੂੰ ਹੋਰ ਰਕਬਾ ਵਧਾ ਲਿਆ। ਉਹ ਜਿਹੜੀਆਂ ਇੰਡਸਟਰੀਆਂ, ਉਹ ਜਿਹੜੀ ਪ੍ਰੋਡਕਟ ਆ ਰਹੇ ਸੀਗੇ, ਖਾਦਾਂ ਵਗੈਰਾ, ਉਹਨਾਂ ਦੀ ਵਿਕਰੀ ਸ਼ੁਰੂ ਹੋ ਗਈ ਔਰ ਕਿਸਾਨ ਉਹਦਾ ਆਦੀ ਹੋ ਗਿਆ। ਇੱਕ ਇਸ ਗੱਲ ਦੇ ਵਿੱਚ ਆ ਕੇ ਕਿ ਮੇਰਾ ਮਤਲਬ ਫਸਲ ਦਾ ਝਾੜ ਵੱਧ ਰਿਹਾ, ਮੇਰਾ ਝਾੜ ਵੱਧ ਰਿਹਾ। ਉੱਥੇ ਜਾ ਕੇ ਇੱਕ ਇਹ ਹਾਲਾਤ ਬਣਿਆ ਕਿ ਫਸਲਾਂ ਦੇ ਉੱਤੇ ਕੀੜਾ ਆਉਣਾ ਸ਼ੁਰੂ ਹੋਇਆ, ਸੁੰਡੀ ਆਉਣੀ ਸ਼ੁਰੂ ਹੋਈ। ਹੁਣ ਜੇ ਸਰਕਾਰ ਚਾਹੁੰਦੀ ਕਿ ਅਨਾਜ ਦਾ ਅਸੀਂ ਕੁਆਲਿਟੀ ਨਹੀਂ ਡਾਊਨ ਹੋਣ ਦੇਣੀ, ਸਰਕਾਰ ਨੂੰ ਉਦੋਂ ਚਾਹੀਦਾ ਸੀ ਇਹ ਕਹਿਣਾ ਕਿ ਤੁਸੀਂ ਮਤਲਬ ਫਰਟੀਲਾਈਜ਼ਰ ਯੂਜ਼ ਕਰਨਾ ਬੰਦ ਕਰ ਦਿਓ ਜਾਂ ਘਟਾ ਦਿਓ, ਇਹ ਕੀੜਾ ਤਾਂ ਆ ਰਿਹਾ, ਫਰਟੀਲਾਈਜ਼ ਜ਼ਿਆਦਾ ਕਰਦੇ ਹੋ ਤੁਸੀਂ ਇਹਨੂੰ। ਹੁਣ ਜਦੋਂ ਜ਼ਿਆਦਾ ਅਸੀਂ ਖਾਦਾਂ ਪਾਉਂਦੇ ਸੀ, ਉਹ ਤਾਂ ਪਵਾਈਆਂ, ਸਗੋਂ ਨਾਲ ਸਬਸਿਡੀ ਤੇ ਸਾਨੂੰ ਜ਼ਹਿਰਾਂ ਦਿੱਤੀਆਂ, ਉਹ ਵੀ ਸਬਸਿਡੀ ਤੇ ਦਿੱਤੀਆਂ। ਭਾਵ ਇਹੀ ਜ਼ਹਿਰਾਂ ਸਬਸਿਡੀ ਤੇ ਦੇ ਕੇ ਲੋਕਾਂ ਨੂੰ ਮਤਲਬ ਜ਼ਹਿਰਾਂ ਪਾਉਣ ਲਾਇਆ, ਇਹੀ ਜ਼ਹਿਰਾਂ ਕਿਸਾਨ ਨੂੰ ਮਤਲਬ ਆਪਦੇ ਖਾਦਾਂ ਦੇ ਰੂਪ ਚ ਪਾਉਣ ਲਈ ਮਤਲਬ ਤਿਆਰ ਕੀਤਾ। ਅੱਜ ਕਿਸਾਨ ਇੰਨਾ ਕਰਜ਼ਾਈ ਹੋ ਗਿਆ ਤੇ ਫਸ ਗਿਆ ਉਹਦੇ 'ਚ, ਉਹਨੂੰ ਖਾਦ ਵੀ ਪਾਉਣੀ ਪੈਂਦੀ ਹੈ ਤੇ ਉਹਨੂੰ ਸਪਰੇਅ ਵੀ ਉਹ ਕਰਨੀ ਪੈਂਦੀ ਹੈ। ਫਸਿਆ ਪਿਆ ਨਾ, ਕਰਜ਼ਾ ਇੰਨਾ ਸਿਰ ਹੈ ਕਿ ਅੱਜ ਸਾਡੇ ਕਿਸਾਨ ਦੇ ਸਿਰ ਲੱਖਾਂ ਰੁਪਈਆ ਕਰਜ਼ਾ ਸਾਡੇ ਫਾਰਮਰ ਦੇ ਸਿਰ ਹੋ ਚੁੱਕਿਆ ਹੈ।
ਲੇਕਿਨ ਇਹਦਾ ਵਾਅਦਾ ਪੰਜਾਬ ਸਰਕਾਰ ਨੇ ਕੀਤਾ ਸੀ, ਕਹਿੰਦੇ ਕਿ ਅਸੀਂ ਫਸਲਾਂ ਦੀ ਡਾਈਵਰਸੀਫਿਕੇਸ਼ਨ ਕਰਾਂਗੇ। ਨਵੀਂ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਨੇ ਕੀਤਾ, ਕਹਿੰਦੇ ਕਿ ਤੁਸੀਂ ਡਾਈਵਰਸੀਫਿਕੇਸ਼ਨ ਆਪਣੇ ਖੇਤਾਂ ਦੇ ਵਿੱਚ ਲੈ ਕੇ ਆਓ, ਵੱਖ-ਵੱਖ ਫਸਲਾਂ ਤੁਸੀਂ ਲੈ ਕੇ ਆਓ, ਉਹਨੂੰ ਅਸੀਂ ਡਾਈਵਰਸੀਫਾਈ ਕਰੀਏ ਪੰਜਾਬ ਦੇ ਵਿੱਚ, ਫਿਰ ਅਸੀਂ ਦੇਵਾਂਗੇ ਤੁਹਾਨੂੰ MSP। ਮੈਂ ਚਲੋ ਉਹਦੇ ਵਿੱਚ ਆਪਾਂ ਨਹੀਂ ਜਾਂਦੇ ਕਿ ਕਿੰਨੀ ਕੁ MSP ਮਿਲੀ ਜਾਂ ਕਿੰਨੇ ਕੁ ਕਿਸਾਨਾਂ ਨੂੰ ਮੁਨਾਫਾ ਹੋਇਆ, ਲੇਕਿਨ ਇਹ ਜ਼ਰੂਰ ਜਾਣਨਾ ਚਾਹੂੰਗੀ ਮੈਂ ਤੁਹਾਡੇ ਤੋਂ ਕਿ ਡਾਈਵਰਸੀਫਿਕੇਸ਼ਨ ਇੱਕ ਐਕਚੁਅਲ ਹੱਲ ਪੰਜਾਬ ਦੇ ਵਿੱਚ ਰਹਿ ਗਿਆ, ਜਿਹੜੇ ਹਾਲਾਤ ਇਨਵਾਇਰਮੈਂਟਲੀ ਨੇ ਜਾਂ ਜਿੰਨੇ ਜਿਹੜੇ ਹਾਲਾਤ ਸੋਇਲ ਦੇ ਹੋ ਚੁੱਕੇ ਨੇ, ਉਹਨਾਂ ਦੇ ਹਿਸਾਬ ਦੇ ਨਾਲ?
ਨਹੀਂ, ਮੈਂ ਜਿਹੜੀ ਪਹਿਲਾਂ ਤੁਸੀਂ ਮੇਰੇ ਤੇ ਸਵਾਲ ਕੀਤਾ ਸੀ ਨਾ ਕਿ ਲੋਕ ਕਹਿੰਦੇ ਨੇ ਕਿ ਜ਼ਹਿਰੀਲਾ ਅਨਾਜ ਮਿਲਦਾ, ਮੈਂ ਪਹਿਲਾਂ ਤਾਂ ਉਹਦੀ ਗੱਲ ਦੱਸਣੀ ਚਾਹੁੰਦਾ ਸੀਗਾ, ਮੇਰਾ ਕੁਐਸਚਨ ਵਿੱਚ ਰਹਿ ਗਿਆ, ਤੁਹਾਡਾ ਕੁਐਸਚਨ ਉੱਤਰ ਮੇਰਾ ਕਿ ਉਹ ਫਾਰਮਰ ਤਾਂ ਨਹੀਂ ਵਰਤਦਾ ਸੀ, ਫਾਰਮਰ ਨੂੰ ਵਰਤਣ ਲਾਇਆ ਨਾ, ਔਰ ਉਹਨੇ ਵਰਤਣਾ ਉਹਦੀ ਮਜਬੂਰੀ ਬਣ ਗਈ। ਅੱਜ ਕਰਜ਼ੇ ਦੇ ਜਾਲ 'ਚ ਫਸਿਆ, ਉਹਨੂੰ ਵਰਤਣਾ ਪੈ ਰਿਹਾ ਹੈ। ਅਗਰ ਸਰਕਾਰ ਚਾਹੁੰਦੀ ਹੈ ਕਿ ਇਹਦੇ ਤੋਂ ਰੋਕਣਾ ਹੈ, ਇੱਕ ਯਕਮੁਸ਼ਤ ਕਿਸਾਨ ਦਾ ਕਰਜ਼ਾ ਮਾਫ ਕਰਨ ਤੇ ਕਿਸਾਨ ਨੂੰ ਕਹਿਣ ਵੀ ਭਾਈ ਤੂੰ ਹੁਣ ਕਿਸੇ ਤਰ੍ਹਾਂ ਦੀ ਕੋਈ ਜ਼ਹਿਰ ਨਹੀਂ ਵਰਤਣੀ ਖੇਤੀ ਦੇ ਵਿੱਚ, ਲੈ ਅਗਲੇ ਦਿਨ ਹੀ ਬੰਦ ਕਰ ਦੇਣਗੇ ਕਿਸਾਨ। ਅੱਜ ਉਹਨੂੰ ਜ਼ਹਿਰ ਵਰਤਣੀ ਪੈ ਰਹੀ ਹੈ, ਉਹਨੂੰ ਫਰਟੀਲਾਈਜ਼ ਕਰਨਾ ਪੈ ਰਿਹਾ ਹੈ, ਉਹ ਇਸ ਲਈ ਕਰਨਾ ਪੈ ਰਿਹਾ ਕਿ ਉਹਨੂੰ ਇਹ ਡਰ ਲੱਗਦਾ ਹੈ ਕਿ ਮੇਰਾ ਕਰਜ਼ਾ ਕਿਵੇਂ ਮੋੜੂੰਗਾ ਮੈਂ ਅਗਰ ਮੇਰਾ ਝਾੜ ਘਟ ਗਿਆ ਤਾਂ। ਕਿਸਾਨ ਨੂੰ ਫਸਾਈ ਬੈਠੇ ਨੇ ਔਰ ਸਰਕਾਰਾਂ ਨੇ ਫਸਾਇਆ ਹੈ, ਔਰ ਇਹਦੀਆਂ ਗੁਨਾਹਗਾਰ ਜਿਹੜਾ ਅਨਾਜ ਦੀ ਕੁਆਲਿਟੀ ਦੀ ਗੱਲ ਕਰਦੇ ਆ ਉਹ ਸਰਕਾਰਾਂ ਨੇ, ਕਿਸਾਨ ਇਹਦਾ ਗੁਨਾਹਗਾਰ ਨਹੀਂ ਹੈ, ਕਿਸਾਨ ਨੂੰ ਫਸਾਇਆ ਗਿਆ। ਦੂਜੀ ਗੱਲ ਜਿਹੜੀ ਤੁਸੀਂ ਗੱਲ ਕੀਤੀ ਡਾਈਵਰਸੀਫਿਕੇਸ਼ਨ ਦੀ, ਦੇਖੋ ਅਸੀਂ ਤਾਂ ਖੁਦ ਕਹਿ ਰਹੇ ਹਾਂ ਕਿ ਪੰਜਾਬ ਦੇ ਅੰਦਰ ਪਾਣੀ ਦੀ ਇੱਕ ਵੱਡੀ ਸਮੱਸਿਆ ਹੈ। ਲੋਕ 6-600 ਫੁੱਟ ਡੂੰਘੇ ਟਿਊਬਵੈੱਲ ਲੈ ਗਏ, 8-800 ਫੁੱਟ ਡੂੰਘੇ ਟਿਊਬਵੈੱਲ ਲੈ ਗਏ, 25-25 ਹਾਰਸ ਪਾਵਰ ਦੀਆਂ ਮੋਟਰਾਂ 3 ਇੰਚੀ ਪਾਣੀ ਕੱਢਦੀਆਂ, ਇਹ ਸਿਚੁਏਸ਼ਨ ਬਣੀ ਹੋਈ ਹੈ। ਹੁਣ ਇਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਸੋਚੋ ਦਿਮਾਗ ਨਾਲ ਕਿ ਇਹਨਾਂ ਹਾਲਾਤਾਂ ਦੇ ਵਿੱਚ ਫਾਰਮਰ ਕਿਵੇਂ ਸਰਵਾਈਵ ਕਰੇਗਾ। ਲੇਕਿਨ ਉਹ ਖੇਤੀ ਕਰਨ ਲਈ ਮਜਬੂਰ ਹੈ। ਉਹ ਚਾਹੁੰਦਾ ਹੈ ਕਿ ਮੇਰਾ ਖਹਿੜਾ ਛੁੱਟੇ, ਇੰਨਾ ਇੰਨਾ ਪਾਣੀ ਲੈਣ ਵਾਲੀਆਂ ਫਸਲਾਂ ਮੈਨੂੰ ਨਾ ਬੀਜਣੀਆਂ ਪੈਣ। ਸਰਕਾਰ ਨੇ ਕਮਿਟਮੈਂਟ ਕਰਤੀ ਕਿ ਤੁਸੀਂ ਮੂੰਗੀ ਬੀਜੋ, ਅਸੀਂ ਤੁਹਾਡੀ ਫਸਲ ਦਾ MSP ਦੇਵਾਂਗੇ। ਹੁਣ ਜਿੰਨਾ ਚਿਰ ਸਾਨੂੰ ਉਹਦੇ ਬਰਾਬਰ, ਝੋਨੇ ਦੇ ਬਰਾਬਰ ਦੂਜੀਆਂ ਫਸਲਾਂ ਦਾ ਰੇਟ ਨਹੀਂ ਮਿਲੂਗਾ, ਕਿਸਾਨ ਨੂੰ ਮਜਬੂਰੀ ਵਸ ਮਰਨ ਤੋਂ ਡਰਦਿਆਂ ਕਰਜ਼ੇ ਦੇ ਫੰਦੇ ਤੋਂ ਬਚਣ ਵਾਸਤੇ ਉਹਨੂੰ ਉਹ ਲਾਉਣਾ ਹੀ ਪੈ ਰਿਹਾ, ਉਹਨੂੰ ਬੀਜਣਾ ਹੀ ਪੈ ਰਿਹਾ ਹੈ। ਔਰ ਜੇ ਡਿਵਰਸੀਫਿਕੇਸ਼ਨ ਸਰਕਾਰ ਸੱਚੀਓ ਚਾਹੁੰਦੀ ਹੈ ਨਾ, ਬੜਾ ਸੌਖਾ ਹੈ ਕਿ ਅਦਰ ਕ੍ਰੌਪਸ ਦੇ ਉੱਤੇ ਸਰਕਾਰ ਮਤਲਬ MSP ਦੀ ਗਰੰਟੀ ਦਾ ਕਾਨੂੰਨ ਦੇ ਕੇ ਔਰ ਉਹਨਾਂ ਨੂੰ ਲਾਹੇਵੰਦ ਭਾਅ ਦੇਵੇ, ਕਿਸਾਨ ਛੱਡ ਦੇਣਗੇ।
ਸਰ, ਇੱਕ ਗੱਲ ਤੁਸੀਂ ਨਾ ਸ਼ੁਰੂਆਤ ਦੇ ਵਿੱਚ ਇੱਕ ਗੱਲ ਕਹੀ ਸੀ ਕਿ ਜਿਹੜੀ ਵਰਲਡ ਬੈਂਕ ਨੇ ਰਿਪੋਰਟ ਦਿੱਤੀ, ਉਹਦੇ ਹਿਸਾਬ ਨਾਲ ਇਹ ਹੈ ਕਿ ਅਸੀਂ ਕਿਸਾਨ ਚਾਹੁੰਦੇ ਹੀ ਨਹੀਂ ਇੰਡੀਆ ਦੇ ਵਿੱਚ, ਅਸੀਂ ਚਾਹੁੰਦੇ ਹਾਂ ਕਿ ਸਾਨੂੰ ਲੇਬਰ ਮਿਲੇ। ਜੇਕਰ ਉਹਨਾਂ ਦੀ ਇਹ ਰਿਪੋਰਟ ਸੱਚ ਹੋ ਜਾਂਦੀ ਹੈ, ਜੇਕਰ ਉਹਨਾਂ ਦੇ ਦਿੱਤੀਆਂ ਹੋਈਆਂ ਇਹ ਗੱਲਾਂ ਸੱਚ ਹੋ ਜਾਂਦੀਆਂ ਨੇ, ਪੰਜਾਬ ਦੇ ਹਾਲਾਤ ਕੀ ਬਣਨਗੇ? ਕਿਉਂਕਿ ਅੱਜ ਤਾਂ ਅਸੀਂ ਇਹ ਕਹਿੰਦੇ ਆ ਨਾ, ਪੂਰੇ ਦੇਸ਼ ਦਾ ਢਿੱਡ ਪਾਲਣ ਵਾਲਾ ਪੰਜਾਬ ਹੈ, ਪੂਰੇ ਦੇਸ਼ ਨੂੰ ਅਨਾਜ ਦੇਣ ਵਾਲਾ ਪੰਜਾਬ ਹੈ, ਤੇ ਫਿਰ ਤਦ ਕੀ ਹਾਲਾਤ ਹੋਣਗੇ ਪੰਜਾਬ ਦੇ ਜਦ ਇਹ ਚੀਜ਼ਾਂ ਹੋਣਗੀਆਂ? ਤੇ
ਦੇਖੋ, ਅਕਸਰ ਧਰਤੀ ਤਾਂ ਹੋਏਗੀ ਨਾ, ਧਰਤੀ ਤਾਂ ਕਿਸੇ ਪਾਸੇ ਜਾਣੀ ਨਹੀਂ, ਇਹਦਾ ਫਾਰਮਰ ਤੋਂ ਫੜ ਲੈਣੀ ਹੈ ਤੇ ਕਾਰਪੋਰੇਟ ਕੋਲੇ ਚਲੀ ਜਾਣੀ ਹੈ। ਇੱਥੇ ਅਨਾਜ ਪੈਦਾ ਹੋਣਾ ਹੈ ਔਰ ਉਹ ਅਨਾਜ ਫਿਰ ਕਾਰਪੋਰੇਟ ਨੇ ਪੈਦਾ ਕਰਨਾ ਹੈ। ਫਿਰ ਉਹ ਕਾਰਪੋਰੇਟ ਨੇ ਜਿਹੜੇ ਲੋਕ ਅੱਜ ਕਿਸਾਨ ਦਾ ਸਾਥ ਦੇਣ ਦੀ ਬਜਾਏ ਤੇ ਤਰ੍ਹਾਂ ਤਰ੍ਹਾਂ ਦੇ ਕਟਾਕਸ਼ ਕਰਦੇ ਨੇ ਜਾਂ ਕਮੈਂਟ ਕਰਦੇ ਨੇ, ਉਹਨਾਂ ਲੋਕਾਂ ਨੂੰ ਅੱਜ ਸਮਝ ਕਰ ਲੈਣੀ ਚਾਹੀਦੀ ਹੈ ਕਿ ਜਿੱਦੇ ਕਿਸਾਨ ਕੋਲੋਂ ਜ਼ਮੀਨ ਨਿਕਲ ਗਈ, ਇਹ ਜ਼ਮੀਨ ਚਲੀ ਗਈ ਕਾਰਪੋਰੇਟ ਕੋਲੇ, ਉਸ ਵੇਲੇ ਇੱਥੇ ਕਾਰਪੋਰੇਟ ਨੇ ਅਨਾਜ ਪੈਦਾ ਕਰਨਾ ਹੈ ਔਰ ਉਹਨਾਂ ਨੇ ਆਪਦਾ ਸਟੋਰ ਕਰਨਾ ਹੈ। ਕਿਸਾਨ ਤਾਂ ਬਾਉਂਡ ਹੈ ਨਾ ਕਿ ਮੈਂ ਆਪਦਾ ਕਰਜ਼ਾ ਮੋੜਨਾ, ਮੈਂ ਫਟਾਫਟ ਆਪਦੀ ਫਸਲ ਮੰਡੀ 'ਚ ਲੈ ਕੇ ਜਾਵਾਂ।
ਜੀ।
ਕਾਰਪੋਰੇਟ ਬਾਉਂਡ ਨਹੀਂਗਾ, ਉਹਦੇ ਕੋਲ ਸਰਮਾਇਆ, ਉਹ ਆਪਦਾ ਸਟੋਰ ਕਰੇਗਾ।
ਬਿਲਕੁਲ।
ਉਹ ਤੁਹਾਨੂੰ ਜਦੋਂ ਅੜਾਟ ਨਿਕਲਿਆ ਕਰੇਗਾ, ਲੋਕ ਰੋਇਆ ਕਰਨਗੇ, ਲੋਕ ਚੀਕ ਚਿਹਾੜਾ ਪਾਇਆ ਕਰਨਗੇ ਕਿ ਸਾਨੂੰ ਦਾਣੇ ਚਾਹੀਦੇ, ਸਾਨੂੰ ਅਨਾਜ ਚਾਹੀਦਾ ਹੈ, ਉਦੋਂ ਥੋੜ੍ਹਾ ਥੋੜ੍ਹਾ ਕੱਢ ਕੇ ਤੇ ਆਪਦੀ ਮਨ ਮਰਜ਼ੀ ਦੇ ਰੇਟਾਂ ਤੇ ਦਿਆ ਕਰੇਗਾ ਲੋਕਾਂ ਨੂੰ। ਇਹ ਉਧਰ ਨੂੰ ਲਿਜਾ ਰਹੇ ਨੇ।
ਉਹਨਾਂ ਦਾ ਇੱਕ ਪ੍ਰੋਪਰ ਕਮਰਸ ਤੇ ਚੱਲਦੇ ਨੇ, ਡਿਮਾਂਡ ਵਧਾ ਦਿਓ, ਸਪਲਾਈ ਘਟਾ ਦਿਓ, ਪ੍ਰਾਈਸ ਆਪੇ ਵੱਧ ਜਾਏਗਾ।
ਪ੍ਰਾਈਜ਼ ਆਪੇ ਵੱਧ ਜਾਏਗਾ।
ਉਹ ਇਸ ਫਾਰਮੂਲੇ ਦੇ ਨਾਲ ਚੱਲਦੇ ਨੇ।
ਜੀ ਜੀ।
ਤੇ ਸਰ, ਜਿਸ ਵਕਤ ਅਸੀਂ ਇਹ ਸਾਰੀਆਂ ਚੀਜ਼ਾਂ ਦੀ ਗੱਲ ਕਰਦੇ ਹਾਂ, ਇਹੀ ਮੁੱਦੇ ਆਪਣੇ ਹਮੇਸ਼ਾ ਰਹੇ ਨੇ ਕਿ ਸਰਕਾਰਾਂ ਕਿੱਥੇ ਨੇ। ਹਮੇਸ਼ਾ ਹਰ ਸਰਕਾਰ ਆਉਣ ਤੋਂ ਪਹਿਲਾਂ ਇਹ ਕਹਿ ਦਿੰਦੀ ਹੈ ਕਿ ਬਈ ਅਸੀਂ ਤੁਹਾਡੇ ਨਾਲ ਆ। ਕਿਹੜੀ ਸਰਕਾਰ ਤੁਹਾਡੇ ਨਾਲ ਹੈ? ਕਿਹੜੀ ਚੀਜ਼ਾਂ, ਕੀ ਤੁਸੀਂ ਸਿਆਸਤਦਾਨਾਂ ਨੂੰ ਆਪਣੇ ਨਾਲ ਮੰਨਦੇ ਹੋ? ਕਿਉਂਕਿ ਕਿਸਾਨਾਂ ਨੇ ਵਿੱਚ ਇਹ ਕਹਿਣਾ ਸ਼ੁਰੂ ਕੀਤਾ ਸੀਗਾ ਕਿ ਸਰਕਾਰ ਅਗਰ ਸਾਡੀ ਨਹੀਂ ਮੰਨਦੀ, ਅਸੀਂ ਸਿਆਸਤ 'ਚ ਚੱਲਦੇ ਹਾਂ, ਅਸੀਂ ਜਾ ਕੇ ਸਰਕਾਰਾਂ ਨੂੰ ਮਨਾਉਂਦੇ ਹਾਂ। ਉਹ ਵੀ ਤੁਹਾਡੇ ਵਿੱਚੋਂ ਤੁਹਾਡੇ ਸਾਥੀ ਸੀਗੇ ਜਿਹੜੇ ਸਰਕਾਰ ਦੇ ਵਿੱਚ ਜਾਣ ਨੂੰ ਵੀ ਉਤਾਰੂ ਸੀਗੇ, ਉਹਨਾਂ ਨੇ ਜਾ ਕੇ ਪੋਲੀਟਿਕਸ ਦੇ ਵਿੱਚ ਵੀ ਹੱਥ ਅਜ਼ਮਾਇਆ।
ਜਿਹੜੀ ਤੁਸੀਂ ਗੱਲ ਕੀਤੀ ਹੈ ਸਿਆਸਤਦਾਨਾਂ ਦਾ ਸਾਡੇ ਵਾਲੀ ਗੱਲ ਵੀ ਤੁਸੀਂ ਕੀ ਕਰਦੇ ਹੋ, ਉਹਦੇ ਤੇ ਤੁਸੀਂ ਇੱਕ ਨੋਟ ਕਰਿਓ, ਬੀਜੇਪੀ ਵਾਲੇ ਰੋਜ਼ ਤੁਹਾਡੇ ਚੈਨਲਾਂ ਤੇ ਬਹਿ ਕੇ ਇਹ ਗੱਲ ਕਹਿੰਦੇ ਆ, ਅਸੀਂ ਕਿਸਾਨ ਆ, ਅਸੀਂ ਤਾਂ ਕਿਸਾਨਾਂ ਦੇ ਪੱਖੀ, ਅਸੀਂ ਤਾਂ ਕਿਸਾਨਾਂ ਦਾ ਭਲਾ ਚਾਹੁੰਦੇ ਹਾਂ, ਭਲਾ ਕਰ ਰਹੇ ਹਾਂ। ਤੁਸੀਂ ਨੋਟ ਕਰਿਓ, ਇਹ ਜਦੋਂ ਦੇ ਸੱਤਾ 'ਚ ਆਈ ਹੈ ਇਹ ਸਰਕਾਰ, ਪਹਿਲੀਆਂ ਦੀ ਸਾਰੀਆਂ ਦੀ ਮੈਂ ਤੁਹਾਨੂੰ ਜੇ ਦੱਸਾਂ ਤੇ ਆਪਣੀ ਆਪਣੀ ਇੰਟਰਵਿਊ ਬਹੁਤ ਲੰਮੀ ਹੋ ਜਾਏਗੀ। ਦੇਖੋ, ਨਰਸਿਮਹਾ ਰਾਓ ਜੀ ਦੀ ਸਰਕਾਰ ਦੇ ਵਿੱਚ ਗੈਟ ਤੇ ਸਾਈਨ ਹੋਏ, ਜਿਹੜਾ ਕਿ ਲੋਕਾਂ ਦਾ, ਦੇਸ਼ ਦੇ ਕਿਸਾਨ ਦਾ, ਮਜ਼ਦੂਰ ਦਾ, ਆਮ ਦੁਕਾਨਦਾਰਾਂ ਦਾ, ਸਭ ਦਾ ਗਲਾ ਘੁੱਟਣ ਦਾ ਕੰਮ ਉੱਥੋਂ ਸ਼ੁਰੂ ਹੋਇਆ।
ਹੂੰ
ਉਸ ਤੋਂ ਬਾਅਦ ਐਗਰੀਕਲਚਰ ਪਾਲਿਸੀ ਸਨ 2000 ਚ ਆਈ। ਸਰਕਾਰ ਕਿਹਦੀ ਸੀ ਉਸ ਵੇਲੇ? ਅਟਲ ਬਿਹਾਰੀ ਵਾਜਪਾਈ ਜੀ ਦੀ। ਇਹਦਾ ਮਤਲਬ ਦੋਨਾਂ ਦਾ ਚਿਹਰਾ ਇੱਕੋ ਹੈ। ਐਗਰੀਕਲਚਰ ਪਾਲਿਸੀ ਜਿਹੜੀ ਆਈ ਸਨ 2000 'ਚ, ਉਹਦੇ ਕਲੀਅਰ ਕੱਟ ਲਿਖਿਆ ਹੈ ਕਿ ਇੱਥੇ 10-10, 15-15 ਹਜ਼ਾਰ ਏਕੜ ਦੇ ਫਾਰਮ ਤਿਆਰ ਕਰਨੇ ਨੇ। ਉਹਦੇ ਸਾਫ਼ ਕਰ ਦਿੱਤੀ ਉਹ ਪਿਕਚਰ ਜਿਹੜੀ WT ਆਪਣਾ, ਸੌਰੀ, ਵਰਲਡ ਬੈਂਕ ਜਿਹੜੀ ਗੱਲ ਅੱਜ ਕਹਿ ਰਿਹਾ ਨਾ, ਉਹਨਾਂ ਨੂੰ ਦਿਸ ਰਹੀ ਹੈ ਕਿ ਇਹਨਾਂ ਦੀ ਐਗਰੀਕਲਚਰ ਪਾਲਿਸੀ 'ਚੋਂ ਆ ਗਈ ਹੈ ਗੱਲ। ਸੋ ਉਹਦਾ ਅਮਲ ਹੋ ਰਿਹਾ ਹੈ। ਸਵਾਲ ਇਹ ਸੀਗਾ ਕਿ ਜਿਹੜੇ ਇਦੋਂ ਮਗਰੋਂ ਹੁਣ ਆਹ ਨਵੀਂ ਆ ਗਈ ਸਰਕਾਰ, ਇਹਨਾਂ ਨੇ ਆਉਂਦਿਆਂ ਸਾਰ ਇੱਕ ਇਹ ਕਿਹਾ ਕਿ ਜੀ ਅਸੀਂ ਜਦੋਂ ਮੋਦੀ ਜੀ ਦੀ ਸਰਕਾਰ ਬਣੀ, ਅਰੁਣ ਜੇਤਲੀ ਜੀ ਦਾ ਇੱਕ ਬਿਆਨ ਆਇਆ। ਉਹ ਪਤਾ ਕੀ ਕਹਿੰਦੇ ਨੇ? ਉਹ ਕਹਿੰਦੇ ਜਿਹੜੀ ਵੀ ਸਟੇਟ ਦੀ ਗਵਰਨਮੈਂਟ ਆਪਦੇ ਫਾਰਮਰ ਨੂੰ ਕਿਸੇ ਵੀ ਕਿਸਮ ਦਾ ਬੋਨਸ ਅਨਾਉਂਸ ਕਰੇਗੀ ਜਾਂ ਬੋਨਸ ਦੇਗੀ, ਉਹਨੂੰ ਕੇਂਦਰ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਸਪੋਰਟ ਨਹੀਂ ਮਿਲੇਗੀ। ਹੁਣ ਆਹ ਕਿਸਾਨ ਪੱਖੀ ਚਿਹਰਾ ਹੈ?
ਲੱਗਦਾ ਤਾਂ ਨਹੀਂ।
ਪਰ ਮੈਂ ਇਹੀ ਕਹਿ ਰਿਹਾ ਨਾ, ਇਹ ਇਕੱਲੇ ਇਹਨਾਂ ਦੇ ਨਹੀਂ, ਪਹਿਲਾਂ ਮੈਂ ਤੁਹਾਨੂੰ ਦੋਵਾਂ ਦਾ ਦੱਸਤਾ, ਤਿੰਨਾਂ ਦਾ। ਆਹ ਹੁਣ ਜਿਹੜੇ ਹੁਣ ਵਾਲੇ ਆ ਗਏ ਆ, ਸਾਡੇ ਵਾਲੇ ਲੈ ਲਓ ਤੁਸੀਂ। ਇਹਨਾਂ ਨੂੰ ਅਸੀਂ ਕਿਹਾ ਕਿ ਮੋਦੀ ਜੀ ਨੇ ਆਪਦੇ ਕਾਰਪੋਰੇਟਸ ਨੂੰ ਲਾਭ ਦੇਣ ਲਈ ਜ਼ਮੀਨਾਂ ਦੇ ਰੇਟ, ਜਿਹੜੇ ਕਲੈਕਟਰ ਰੇਟ ਸੀ, ਉਹ ਡਾਊਨ ਕਰਤੇ ਸੀਗੇ 16 17 'ਚ ਜਾ ਕੇ, ਕਿਉਂਕਿ ਉਹ ਇੱਕ ਕਾਨੂੰਨ ਦੇ ਰਾਹੀਂ ਉਹਨਾਂ ਨੂੰ ਲਾਭ ਦੇਣਾ ਚਾਹੁੰਦਾ ਸੀ, ਪਰ ਨਹੀਂ ਮਿਲ ਸਕਿਆ। ਕਾਨੂੰਨ ਅੱਗੇ ਜਾ ਕੇ ਰਾਜ ਸਭਾ 'ਚ ਫਸ ਗਿਆ, ਉਧਰ ਦੀ ਨਹੀਂ ਹੋ ਸਕਿਆ। ਉਹਨੇ ਕਿਹਾ ਕਲੈਕਟਰ ਰੇਟ ਘੱਟ ਕਰ ਦਿਓ, ਆਪੇ ਮੇਰੇ ਅਡਾਨੀਆਂ ਨੇ ਜਿਹੜੀ ਜ਼ਮੀਨ ਐਕਵਾਇਰ ਕਰਨੀ ਹੈ ਜਾਂ ਲੈਣੀ ਹੈ, ਖਰੀਦਣੀ ਹੈ, ਘੱਟ ਰੇਟ ਤੇ ਮਿਲ ਜੂਗੀ। ਉਹਨਾਂ ਨੂੰ ਫਾਰਮੂਲਾ ਸੀ। ਅਸੀਂ ਇੱਥੋਂ ਵਾਲੀ ਸਾਡੀ ਸਰਕਾਰ ਜਿਹੜੀ ਇੱਥੋਂ ਦੀ ਹੈ, ਚੰਡੀਗੜ੍ਹ ਦੀ, ਅਸੀਂ ਇਹਨਾਂ ਨੂੰ ਇੱਕ ਅਪੀਲ ਕੀਤੀ ਸੀ ਕਿ ਦੇਖੋ, ਜਿਹੜੀਆਂ ਸੜਕਾਂ 'ਚ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਤੁਸੀਂ ਜ਼ਮੀਨਾਂ ਲੈ ਰਹੇ ਹੋ, ਤੁਸੀਂ ਇੱਥੋਂ ਦੇ ਪੰਜਾਬ ਦਾ ਕਲੈਕਟਰ ਰੇਟ ਵਧਾਉਣਾ ਤਾਂ ਤੁਹਾਡੇ ਹੱਥ 'ਚ ਹੈ ਨਾ, ਵਧਾ ਸਕਦੇ ਹੋ। ਤੁਸੀਂ ਇਸ ਕਲੈਕਟਰ ਰੇਟ ਨੂੰ ਵਧਾ ਕੇ 4 ਗੁਣਾ ਕਰ ਦਿਓ, ਆਪੇ ਤੁਹਾਡੇ ਫਾਰਮਰ ਨੂੰ 4 ਗੁਣਾ ਰੁਪਈਏ ਮਿਲ ਜਾਣ। ਤੁਹਾਡਾ ਫਾਰਮਰ ਨੂੰ ਤੁਸੀਂ ਜ਼ਮੀਨ ਤਾਂ ਖੋਹਣੀ ਖੋਹਣੀ ਹੈ, ਉਹਨੂੰ ਚਾਰ ਪੈਸੇ ਤਾਂ ਮਿਲ ਜਾਣ। ਲੇਕਿਨ ਅੱਜ ਫਾਰਮਰ ਨੂੰ ਫੇਰ 4 ਗੁਣਾ ਦੇਣ ਤੋਂ ਵੀ ਜੇ ਸਾਡੀ ਸਰਕਾਰ ਭੱਜ ਜੇ, ਫਿਰ ਸਪਸ਼ਟ ਹੈ ਕਿ ਕਿਸਾਨ ਪੱਖੀ ਕੌਣ ਨੇ? ਇੱਥੇ ਕੋਈ ਵੀ ਕਿਸਾਨ ਪੱਖੀ ਨਹੀਂ, ਸਾਰੇ ਸਾਰੇ ਕਾਰਪੋਰੇਟ ਲੋਕਾਂ ਦੇ ਮਤਲਬ ਫੇਵਰ ਦੇ ਵਿੱਚ ਭੁਗਤਦੇ ਨਜ਼ਰ ਆ ਰਹੇ।
ਕਿ ਫਿਰ ਇਹਦਾ ਹੱਲ ਹੈ ਕਿ ਕਿਸਾਨ ਖੁਦ ਸਿਆਸਤ ਦੇ ਵਿੱਚ ਆਉਣ, ਜਿਵੇਂ ਕੋਸ਼ਿਸ਼ ਕੀਤੀ?
ਨਹੀਂ, ਮੈਨੂੰ ਨਹੀਂ ਲੱਗਦਾਗਾ। ਸਿਆਸਤ ਦੇ ਵਿੱਚ ਕਿਸਾਨ ਜਿੰਨਾ ਚਿਰ WTO ਵਰਗੇ ਸਮਝੌਤੇ ਰੱਦ ਨਹੀਂ ਹੁੰਦੇ, ਉਨੀ ਦੇਰ ਤੱਕ ਜਿਹੜਾ ਮਰਜ਼ੀ ਆ ਜੇ, ਓਨਾ ਚਿਰ ਕੁਝ ਨਹੀਂ ਹੋਏਗਾ। ਹਾਂ, ਕਿਸਾਨ ਨੂੰ ਅਵੇਅਰ ਹੋਣਾ ਪਏਗਾ, ਕਿਸਾਨ ਨੂੰ ਜਾਗਰਤ ਹੋਣਾ ਪਏਗਾ, ਆਪਦੇ ਮੰਗਾਂ, ਆਪਦੇ ਮਸਲੇ, ਆਪਦੇ ਮੁੱਦਿਆਂ ਨੂੰ ਸਮੇਂ-ਸਮੇਂ ਦੇ ਉੱਤੇ ਸਮਝ ਕੇ ਬੜੇ ਤੀਖਣ ਬੁੱਧੀ ਦੇ ਨਾਲ ਉਹਨਾਂ ਦੇ ਉੱਤੇ ਚਰਚਾ ਕਰਕੇ ਉਹਨਾਂ ਨੂੰ ਅੱਗੇ ਤੋਰਨ ਦੀ ਲੋੜ ਹੈ। ਅਗਰ ਕਿਸਾਨ ਸੜਕਾਂ ਤੇ ਆਉਣਗੇ ਤਾਂ ਫਿਰ ਜਾ ਕੇ ਮਸਲੇ ਹੱਲ ਹੋਣਗੇ, ਵਰਨਾ ਉਨੀ ਦੇਰ ਤੱਕ ਮਤਲਬ ਕਿਸਾਨਾਂ ਦੇ ਮਸਲੇ ਉਲਝਦੇ ਹੀ ਜਾਣਗੇ।
ਲੇਕਿਨ ਪਿਛਲੀ ਵਾਰੀ ਵੀ ਇਹ ਕਿਹਾ ਗਿਆ ਸੀ, ਜਿਸ ਵਕਤ ਕਿਸਾਨ ਸੜਕਾਂ ਤੇ ਆਏ, ਜਿਸ ਵਕਤ ਕਿਸਾਨਾਂ ਨੇ ਆਪਣਾ ਹੱਥ ਖੁਦ ਫੜਿਆ ਕਿ ਬਈ ਹੁਣ ਜਾ ਕੇ ਅਸੀਂ ਲੜਾਂਗੇ, ਸਾਡੇ ਕੋਲ ਕੋਈ ਰਾਹ ਨਹੀਂ ਰਹਿ ਗਿਆ। ਉੱਥੇ 750 ਤੋਂ ਵੱਧ ਜਿਹੜੇ ਕਿਸਾਨ ਨੇ ਸ਼ਹੀਦ ਵੀ ਹੋਏ, ਬਹੁਤ ਸਾਰੀਆਂ ਚੀਜ਼ਾਂ ਦੇਖੀਆਂ ਉਸ ਲੰਮੇ ਸਮੇਂ ਦੇ ਵਿੱਚ ਲੋਕਾਂ ਨੇ।
ਲੱਗਦਾ ਕਿ ਉਸ ਵਕਤ ਸਰਕਾਰਾਂ ਨੇ ਕਿਹਾ ਸੀ ਕਿ ਵੀ ਧਰਨੇ ਪ੍ਰਦਰਸ਼ਨ ਨਾ ਕਰੋ, ਟੇਬਲ ਟਾਕ ਕਰਦੇ ਹਾਂ, ਆਓ ਕਮਰੇ 'ਚ ਬੰਦ ਕਮਰਾ ਮੀਟਿੰਗਾਂ ਕਰਦੇ ਹਾਂ। ਹੁਣ ਵੀ ਉਹ ਹੱਲ ਰਹਿਣਗੇ? ਹੁਣ ਵੀ ਉਹਦੇ ਵਾਸਤੇ ਓਪਨ ਰਹੋਗੇ ਤੁਸੀਂ?
ਨਹੀਂ, ਦੇਖੋ, ਕਦੇ ਵੀ ਗੱਲਬਾਤ ਤੋਂ ਤਾਂ ਕੋਈ ਭੱਜਦਾ ਨਹੀਂ ਹੁੰਦਾ। ਸਾਡਾ ਪ੍ਰੋਟੈਸਟ ਕਰਕੇ ਵੀ ਲਿਆਉਣਾ ਤਾਂ ਸਰਕਾਰ ਨੂੰ ਘੇਰ ਕੇ ਗੱਲਬਾਤ ਲਈ ਟੇਬਲ ਤੇ ਹੀ ਹੁੰਦਾ ਹੈ। ਜਿੰਨਾ ਚਿਰ ਸਰਕਾਰ ਟੇਬਲ ਤੇ ਨਹੀਂ ਆਉਂਦੀ, ਓਨਾ ਚਿਰ ਸਾਨੂੰ ਪ੍ਰੋਟੈਸਟ ਕਰਨੇ ਪੈਂਦੇ ਹੈ। ਪ੍ਰੋਟੈਸਟ ਦੇ ਵਿੱਚੋਂ ਟੇਬਲ ਟਾਕ ਦੀ ਮੀਟਿੰਗ ਨਿਕਲਦੀ ਹੈ, ਮੀਟਿੰਗ ਦੇ ਵਿੱਚੋਂ ਟੇਬਲ ਟਾਕ ਹੋ ਜਾਂਦੀ ਹੈ। ਸੋ ਟੇਬਲ ਟਾਕ ਤੋਂ ਕਦੇ ਨਹੀਂ ਕੋਈ ਭੱਜਦਾ। ਜਥੇਬੰਦੀਆਂ ਨੂੰ ਹਮੇਸ਼ਾ ਇਹ ਗੱਲ ਦਾ ਇੱਕੋ ਹੀ ਹੁੰਦਾ ਹੈ ਕਿ ਜਦੋਂ ਵੀ ਕੋਈ ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਹੁੰਦੀ ਹੈ ਸਰਕਾਰ, ਅਸੀਂ ਗੱਲਬਾਤ ਕਰਦੇ ਹਾਂ।
ਤੇ ਹੁਣ ਇੱਕ ਮਸਲਾ ਹੋਰ ਹੈ ਡੱਲੇਵਾਲ ਸਾਹਿਬ, ਜਿਸ ਤਰੀਕੇ ਦੇ ਨਾਲ SYL ਨੂੰ ਲੈ ਕੇ ਸੁਪਰੀਮ ਕੋਰਟ ਨੇ ਹਦਾਇਤਾਂ ਦਿੱਤੀਆਂ, ਪਿਛਲੇ ਦਿਨੀ ਇੱਕ ਮੀਟਿੰਗ ਹੋ ਕੇ ਹਟੀ ਹੈ, ਜਿਸ ਵਕਤ ਕੇਂਦਰ ਦੇ ਮੰਤਰੀ ਗਜਿੰਦਰ ਸ਼ੇਖਾਵਤ ਜੀ ਮੌਜੂਦ ਸੀ, ਹਰਿਆਣਾ ਦੇ ਮੁੱਖ ਮੰਤਰੀ ਮੌਜੂਦ ਸੀ, ਪੰਜਾਬ ਦੇ ਮੁੱਖ ਮੰਤਰੀ ਮੌਜੂਦ ਸੀ। ਇਹੋ ਜਿਹੀਆਂ 2-3 ਬੈਠਕਾਂ ਹੋ ਲਈਆਂ, ਲੇਕਿਨ ਹਾਲੇ ਤੱਕ ਕੋਈ ਹੱਲ ਨਿਕਲ ਕੇ ਨਹੀਂ ਆਇਆ ਜਿਹਨੂੰ ਅਸੀਂ ਇਹ ਕਹਿ ਸਕੀਏ ਕਿ ਬਈ ਹਾਂ ਇਹ ਹੱਲ ਹੈ, ਕਿਉਂਕਿ ਬਾਰ-ਬਾਰ ਮੀਟਿੰਗ ਹੁੰਦੀ ਹੈ ਲੇਕਿਨ ਗਰਾਰੀ ਉੱਥੇ ਹੀ ਰਹਿ ਜਾਂਦੀ। ਇੱਕ ਕਹਿੰਦਾ ਪਾਣੀ ਦੇਣਾ ਹੈ, ਇੱਕ ਕਹਿੰਦਾ ਪਾਣੀ ਨਹੀਂ ਦੇਣਾ, ਇੱਕ ਕਹਿੰਦਾ ਕਿ SYL ਬਣਨੀ ਹੈ, ਇੱਕ ਕਹਿੰਦਾ ਨਹੀਂ ਬਣਨੀ ਹੈ। ਹੁਣ ਇਹਦਾ ਹੱਲ ਕੀ ਨਿਕਲੇਗਾ, ਕਿੱਥੇ ਜਾ ਕੇ ਨਿਕਲੇਗਾ? ਕਿਉਂਕਿ ਕਿਸਾਨ ਜਿਨ੍ਹਾਂ ਦੇ ਖੇਤਾਂ 'ਚੋਂ ਰਾਹ ਨਿਕਲਣਾ ਹੈ ਉਹ ਪਰੇਸ਼ਾਨ ਉੱਦਾਂ ਦੇ ਉੱਦਾਂ ਹੀ ਨੇ, ਉਹਨਾਂ ਦੇ ਸਿਰ ਤੇ ਤਲਵਾਰ ਉਨੀ ਹੀ ਲਟਕੀ ਹੋਈ ਹੈ।
ਸਭ ਤੋਂ ਪਹਿਲਾਂ ਤਾਂ ਇਹ ਸਮਝਣ ਦੀ ਲੋੜ ਹੈ ਕਿ ਹੁਣ ਇਹ ਕਿਉਂ ਚੱਲੀ ਗੱਲ। ਇੱਕ ਪਾਸੇ ਸਰਕਾਰ ਹਮਲਾਵਰ ਆ, ਸਾਡੀਆਂ ਫਸਲਾਂ ਦੇ ਰੇਟ ਦੇ ਕੇ ਸਾਡੀਆਂ ਜ਼ਮੀਨਾਂ ਲੈਣਾ ਚਾਹੁੰਦੀ ਹੈ। ਉਹਨਾਂ ਨੂੰ ਪਤਾ ਕਿ ਹਰਿਆਣਾ ਤੇ ਪੰਜਾਬ ਅਗਰ ਇਕੱਠੇ ਹੋ ਕੇ ਲੜਨਗੇ ਨਾ, ਤਾਂ ਫਿਰ ਸਾਨੂੰ ਆਪਦੇ ਇਸ ਮਾਰੂ ਫੈਸਲੇ ਤੋਂ ਪਿੱਛੇ ਹਟਣਾ ਪਏਗਾ। ਇਹ ਮਾਰੂ ਫੈਸਲੇ ਨੂੰ ਲਾਗੂ ਕਰਨਾ ਹੈ ਤੇ ਪੰਜਾਬ ਤੇ ਹਰਿਆਣੇ ਨੂੰ ਖੰਡਾਉਣਾ ਪਏਗਾ। ਉਹਨੂੰ ਖੰਡਾਉਣ ਦੇ ਲਈ ਜਾਣ ਬੁੱਝ ਕੇ ਇਹੋ ਜਿਹੇ ਸਾਰੀਆਂ, ਜਿਵੇਂ ਹੁਣ ਕੇਂਦਰ ਸਰਕਾਰ ਦਾ ਮੰਤਰੀ ਆਇਆ, ਕੇਂਦਰ ਸਰਕਾਰ ਦਾ ਮੰਤਰੀ ਆ ਕੇ ਪੰਜਾਬ ਤੇ ਹਰਿਆਣੇ ਦੀ ਮੀਟਿੰਗ ਜੇ ਕਰਾਉਣ ਲੱਗਾ, ਤੇ ਕੇਂਦਰ ਸਰਕਾਰ ਇਸ ਗੱਲ ਦੇ ਉੱਤੇ ਕਿਉਂ ਨਹੀਂ ਕੰਮ ਕਰਦੀ ਕਿ ਦੇਖੋ ਸ਼ਾਰਦਾ ਜਮਨਾ ਲਿੰਕ ਚੈਨਲ ਹੈ 1980 ਦਾ ਪ੍ਰੋਜੈਕਟ ਹੈ ਔਰ ਉਹਨੂੰ ਬੰਦ ਕਰੀ ਬੈਠੇ ਨੇ, ਬਦਨੀਅਤ ਨਾਲ ਬੰਦ ਕਰੀ ਬੈਠੇ ਨੇ।
ਜੀ,
ਕਿਉਂ ਨਹੀਂ ਕੇਂਦਰ ਚਾਹੁੰਦਾ ਕਿ ਦੇਖੋ ਪੂਰੇ ਦੇਸ਼ ਦੇ ਕਿਸਾਨ ਨੂੰ ਪਾਣੀ ਤਾਂ ਚਾਹੀਦਾ ਹੈ ਨਾ?
ਹਾਂਜੀ,
ਪਾਣੀ ਪੰਜਾਬ ਦਾ ਕਿਸਾਨ ਨੂੰ ਵੀ ਚਾਹੀਦਾ, ਪਾਣੀ ਹਰਿਆਣੇ ਨੂੰ ਵੀ ਚਾਹੀਦਾ, ਪਾਣੀ ਆਲ ਓਵਰ ਇੰਡੀਆ। ਅਗਰ ਖੇਤੀ ਕਰਾਉਣੀ ਤਾਂ ਉਹਨੂੰ ਪਾਣੀ ਚਾਹੀਦਾ ਹੈ। ਉਹਨੂੰ ਪਾਣੀ ਜਿੱਥੇ ਹੈਗਾ ਉੱਥੋਂ ਲੈ ਕੇ ਦਿਓ ਨਾ। ਅਗਰ ਸ਼ਾਰਦਾ ਜਮਨਾ ਲਿੰਕ ਚੈਨਲ ਦੇ ਉੱਤੇ ਤੁਸੀਂ ਪ੍ਰੋਜੈਕਟ ਤੇ ਕੰਮ ਕਰੀ ਬੈਠੇ ਹੋ ਔਰ ਬਹੁਤ ਸਾਰਾ ਕੰਮ ਹੋ ਚੁੱਕਿਆ ਹੈ, ਉਹਦੇ ਤੇ ਪੈਸਾ ਖਰਚ ਕਰਕੇ ਅਗਰ ਉਸ ਪ੍ਰੋਜੈਕਟ ਨੂੰ ਨੇਪਰੇ ਚਾੜ੍ਹ ਲਿਆ ਜਾਏ, ਹਰਿਆਣੇ ਕੋਲੇ ਪਾਣੀ ਸਰਪਲਸ ਹੋ ਜਾਣਾ। ਜਦੋਂ ਹਰਿਆਣੇ ਕੋਲੇ ਪਾਣੀ ਸਰਪਲਸ ਹੋ ਗਿਆ, ਹਰਿਆਣੇ ਨੂੰ ਜਾਂਦਾ ਜਿਹੜਾ ਪੰਜਾਬ ਦਾ ਪਾਣੀ ਉਹ ਪੰਜਾਬ 'ਚ ਵਰਤਿਆ ਗਿਆ, ਤੇ ਜਦੋਂ ਪੰਜਾਬ ਦਾ ਪਾਣੀ ਪੰਜਾਬ 'ਚ ਵਰਤਿਆ ਗਿਆ, ਪੰਜਾਬ ਲਈ ਜਿਹੜੇ ਅੱਜ ਅਸੀਂ 14 ਲੱਖ 14.5 ਲੱਖ ਟਿਊਬਵੈੱਲ ਚਲਾ ਰਹੇ ਹਾਂ, ਟਿਊਬਵੈੱਲ ਚਲਾਉਣ ਦਾ ਕੰਮ ਮੁੱਕ ਗਿਆ।
ਬਿਲਕੁਲ, ਅਸੀਂ ਗੱਲਬਾਤ ਕਰ ਰਹੇ ਸੀਗੇ ਸੀਨੀਅਰ ਜਿਹੜੇ ਕਿਸਾਨਾਂ ਦੇ ਲੀਡਰ ਨੇ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ। ਸਿੱਧੇ ਤੌਰ ਤੇ ਉਹਨਾਂ ਨੇ ਇਹ ਸਾਰੇ ਮਸਲਿਆਂ ਤੇ ਝਾਤ ਪਾਈ ਜਿਹੜੀ ਕਿਸਾਨਾਂ ਨੂੰ ਲੈ ਕੇ ਇਸ ਵਕਤ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ। ਲੇਕਿਨ 13 ਫਰਵਰੀ ਨੂੰ ਹੁਣ ਜਿਹੜੀ ਹੈ ਅੰਦੋਲਨ ਦਿੱਲੀ ਵੱਲ ਨੂੰ ਜਾਏਗਾ। ਦੇਖਣਾ ਇਹ ਹੋਏਗਾ ਕਿੰਨਾ ਸਮਰਥਨ ਮਿਲਦਾ ਹੈ ਔਰ ਇਸ ਅੰਦੋਲਨ ਨੂੰ ਕੀ ਰੂਪ ਲੋਕਾਂ ਦੇ ਵੱਲੋਂ ਦਿੱਤਾ ਜਾਂਦਾ ਹੈ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.